ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰਵਾ ਸਕਦੇ ਹੋ ਜੀ। ਚਲੋ ਜੀ, ਹੁਣ ਆਪਾਂ ਤੁਹਾਨੂੰ ਸੂਟ ਦਿਖਾਉਣੇ ਜਿਹੜੇ ਸ਼ੁਰੂ ਕਰਦੇ ਹਾਂ। ਇਹ ਵਾਲੇ ਸੂਟ ਬਹੁਤ ਸਸਤੇ ਹੋਣ ਵਾਲੇ ਜੀ, ਸੱਤ ਸੌ ਦੇ ਤੁਹਾਨੂੰ ਦੋ ਸੂਟ ਮਿਲਣਗੇ। ਸਪੈਸ਼ਲ ਆਪਾਂ ਆਫਰ ਲਾਈਏ। ਜੋਰਜੱਟ ਦਾ ਸੂਟ ਹੋਏਗਾ, ਫੈਬਰਿਕ ਜਿਹੜਾ ਜੋਰਜੱਟ ਦਾ ਵਧੀਆ ਵਾਲਾ ਹੋਏਗਾ, ਹਲਕੇ ਵਾਲਾ ਨਹੀਂ ਹੋਏਗਾ, ਠੀਕ ਹੈ ਜੀ। ਇਹਦੇ ਵਿੱਚ ਤੁਸੀਂ ਰੰਗ ਪਸੰਦ ਕਰ ਸਕਦੇ ਹੋ। ਨੈਕਸਟ ਆ ਬਾਟਮ ਦੇ ਵਰਕ ਵਾਲੇ ਸੂਟ ਆ ਗਏ ਜੀ। ਦੁਪੱਟਾ ਟਾਈ ਐਂਡ ਡਾਈ ਦਾ ਹੋਏਗਾ, ਠੀਕ ਹੈ ਜੀ। ਬਾਟਮ ਤੇ ਜਿਹੜੇ ਇਹਨਾਂ ਦੇ ਵਰਕ ਹੋਏਗਾ, ਨਾਲ ਸ਼ਰਟ ਹੋਏਗੀ ਪ੍ਰਿੰਟ ਵਿੱਚ। ਇਹਦੇ ਵਿੱਚ ਵੀ ਆਪਣੇ ਕੋਲ ਦਸ ਤੋਂ ਪੰਦਰਾਂ ਰੰਗ ਹੈਗੇ ਆ। ਨੈਕਸਟ ਆਹ ਆਲ ਓਵਰ ਸੂਟ ਹੋਣਗੇ, ਜਿਨ੍ਹਾਂ ਦੇ ਦੁਪੱਟੇ ਬਹੁਤ ਹੀ ਸੋਹਣੇ ਬਣੇ ਹੋਏ ਆ ਜੀ। ਨੈਕਸਟ ਆ ਬਹੁਤ ਸੋਹਣਾ ਜਿਹੜਾ ਜੋਰਜੱਟ ਦੇ ਵਿੱਚ ਸੂਟ ਅਵੇਲੇਬਲ, ਬਾਟਮ ਤੇ ਵੀ ਇਹਦੇ ਵਰਕ ਹੋਏਗਾ। ਨੈਕਸਟ ਆ ਸਲੀਵਸ ਵਰਕ ਵਾਲਾ ਸੂਟ ਆ ਗਿਆ ਜੀ। ਨੈਕਸਟ ਆਹ ਕਰੀਮ ਕਲਰ ਦੇ ਵਿੱਚ ਬਹੁਤ ਸੋਹਣਾ ਜਿਹੜੀ ਸ਼ਰਟ, ਬਾਟਮ ਤੇ ਫਲਾਵਰਸ ਦਾ ਕੰਮ ਕੀਤਾ ਹੋਗਾ, ਪ੍ਰਿੰਟ ਵਿੱਚ ਬਹੁਤ ਵਧੀਆ ਬਣੀ ਹੋਏਗੀ। ਨੈਕਸਟ ਆ ਪਿਓਰ cotton ਦੇ ਸੂਟ ਆ ਗਏ, ਸਮਰ ਦੇ ਲਈ ਸਪੈਸ਼ਲ ਹੋਣਗੇ। ਫੈਬਰਿਕ ਬਹੁਤ ਵਧੀਆ ਹੈ, ਜਿਹੜੀਆਂ ਭੈਣਾਂ ਵੇਅਰ ਕਰਦੀਆਂ ਉਹਨਾਂ ਨੂੰ ਪਤਾ ਹੈ, ਜਿਹੜਾ ਪਿਓਰ cotton ਆ ਬਹੁਤ ਵਧੀਆ ਸੌਫਟ ਫੈਬਰਿਕ ਹੈ ਜੀ। ਨੈਕਸਟ ਆ ਪਿਓਰ ਕਰੇਪ ਵਾਲੇ ਸੂਟ ਆ ਗਏ। ਜਿੱਦਾਂ ਕੁਛ ਭੈਣਾਂ ਬਾਹਰ ਰਹਿੰਦੀਆਂ ਅਤੇ ਉੱਥੇ ਬਾਹਰ ਹਜੇ ਵੀ ਜਿਹੜੇ ਠੰਡ ਆ, ਉੱਥੇ ਉਹਨਾਂ ਦੇ ਲਈ, ਉਹਨਾਂ ਨੂੰ ਮੈਰਿਜ ਫੰਕਸ਼ਨ ਦੇ ਲਈ ਇਹ ਸੂਟ ਚਾਹੀਦੇ ਹੁੰਦੇ ਆ। ਨੈਕਸਟ ਆ cotton ਦੇ ਵਿੱਚ ਆ ਗਏ ਜੀ। ਬਹੁਤ ਸੋਹਣੇ ਸੋਹਣੇ ਰੰਗ ਆ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ, ਬਹੁਤ ਸੋਹਣੇ ਸੋਹਣੇ ਪ੍ਰਿੰਟ ਆ ਜੀ। ਡੇਲੀ ਕੁਛ ਟਰਾਈ ਕਰੀਦਾ ਕਿ ਡਿਫਰੈਂਟ ਤੁਹਾਡੇ ਲਈ ਲੈ ਕੇ ਆਈਏ, ਕੁਛ ਨਵਾਂ ਲੈ ਕੇ ਆਈਏ, ਤਾਂ ਜੋ ਤੁਹਾਨੂੰ ਕੁਛ ਡਿਫਰੈਂਟ ਅਲੱਗ ਤੋਂ ਵੇਅਰ ਕਰਨ ਨੂੰ ਮਿਲੇ, ਠੀਕ ਹੈ ਜੀ। ਹਰੇਕ ਡੇਲੀ ਆਪਾਂ ਡਿਫਰੈਂਟ ਵਰਾਇਟੀ, ਨਵੀਂ ਤੋਂ ਨਵੀਂ ਵਰਾਇਟੀ ਲੈ ਕੇ ਆਈਦੀ ਆ, ਠੀਕ ਹੈ ਜੀ। ਬਹੁਤ ਸੋਹਣੇ ਸੋਹਣੇ ਪ੍ਰਿੰਟ ਹੁੰਦੇ ਇਹਨਾਂ ਦੇ, ਬਹੁਤ ਸੋਹਣੇ ਸੋਹਣੇ ਰੰਗ ਹੁੰਦੇ ਆ ਅਤੇ ਫੈਬਰਿਕ ਵੀ ਬਹੁਤ ਵਧੀਆ ਹੁੰਦਾ ਜੀ ਇਹਨਾਂ ਦਾ। ਚੈੱਕ ਕਰੀ ਚੱਲੋ, ਜਿਹੜਾ ਤੁਹਾਨੂੰ ਕਲਰ ਪਸੰਦ ਆਉਂਦਾ ਆ ਤੁਸੀਂ ਸਕਰੀਨਸ਼ਾਟ ਲਈ ਚੱਲੋ ਅਤੇ ਆਪਣਾ ਆਰਡਰ ਬੁੱਕ ਕਰਵਾਈ ਚੱਲੋ। ਨੈਕਸਟ ਆ ਦੁਪੱਟਿਆਂ ਵਾਲੇ ਤਾਂ ਬਹੁਤ ਹੀ ਸੂਟ ਆਪਣੇ ਸੇਲ ਹੁੰਦੇ ਜੀ। ਨੈਕਸਟ ਆਹ ਵਾਲੇ ਸੂਟ ਜਿਹਨਾਂ ਦੇ ਬਾਟਮ ਤੇ ਵਰਕ ਹੋਏਗਾ, ਸ਼ਰਟ ਤੇ ਵੀ ਜਿਹੜੇ ਲੈਸ਼ ਵਗੈਰਾ ਲਗਾ ਕੇ ਕੰਮ ਕੀਤਾ ਹੋਏਗਾ ਜੀ। ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ ਨਾਲ। ਚੈੱਕ ਕਰੀ ਚੱਲੋ, ਬਹੁਤ ਸੋਹਣੇ ਸੋਹਣੇ ਸੂਟ ਆ ਗਏ ਜੀ। ਨਵੀਂ ਤੋਂ ਨਵੀਂ ਕਲੈਕਸ਼ਨ ਲੈ ਕੇ ਆਏ ਆ ਆਪਾਂ। ਦੇਖੀ ਚਲੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਜਿਹੜੀਆਂ ਭੈਣਾਂ ਸਮਰ ਦੇ ਲਈ ਸੂਟ ਬਾਏ ਕਰਨਾ ਚਾਹੁੰਦੀਆਂ, ਤੁਸੀਂ ਆਪਣੇ ਕੋਲੋਂ ਬਾਏ ਕਰ ਸਕਦੇ ਹੋ। ਬਾਕੀ ਜੀ ਵੀਡੀਓ ਨੂੰ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਆ ਕਰੋ, ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ ਤੇ ਡੇਲੀ ਤੁਸੀਂ ਆਪਣੀ ਵੀਡੀਓ ਵਾਚ ਕਰ ਸਕੋ। ਨੈਕਸਟ ਆਹ ਹਕੂਬਾ ਚਿਕਨ ਦਾ ਬਾਟਮ ਰਹੇਗੀ ਜੀ, ਬਹੁਤ ਸੋਹਣੀ, ਤੁਸੀਂ ਦੇਖ ਸਕਦੇ ਹੋ ਇੱਦਾਂ ਦੀ ਬਾਟਮ ਵੀ, ਠੀਕ ਹੈ ਜੀ। ਡਿਫਰੈਂਟ ਲੈ ਕੇ ਆਏ ਆ ਚੀਜ਼। ਇਹਦੇ ਨਾਲ ਸ਼ਰਟ ਹੋਏਗੀ ਪ੍ਰਿੰਟ 'ਚ, ਨਾਲ ਜਿਹੜੀ ਆ ਕੰਟਰਾਸਟ ਬਾਟਮ ਹੋਏਗੀ ਹਕੂਬਾ ਚਿਕਨ ਦੀ। ਨੈਕਸਟ ਚੈੱਕ ਕਰੋ ਜੀ, ਬਹੁਤ ਸੋਹਣੇ ਸੋਹਣੇ ਰੰਗ ਹੈ ਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਜੀ।
ਨੈਕਸਟ ਆ ਬਲੈਕ ਸ਼ੇਡ ਦੇ ਵਿੱਚ ਹੋਣਗੇ ਜੀ। ਕੁਛ ਭੈਣਾਂ ਜਿਹੜੀਆਂ ਬਲੈਕ ਕਲਰ ਬਹੁਤ ਲਾਈਕ ਕਰਦੀਆਂ ਤੇ ਉਹਨਾਂ ਲਈ ਸਪੈਸ਼ਲ ਹੈ ਇਹ। ਸਭ ਦੇ ਵਿੱਚ ਡਿਫਰੈਂਟ ਪ੍ਰਿੰਟ ਰਹੇਗਾ, ਸਭ ਦੇ ਡਿਫਰੈਂਟ ਹੀ ਡਿਜ਼ਾਈਨ ਹੋਏਗਾ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ। ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ, ਤੁਸੀਂ ਬਕਾਇਦਾ ਸਟਿਚ ਵੀ ਕਰਾ ਸਕਦੇ ਹੋ। ਅਗਰ ਤੁਸੀਂ ਅਨਸਟਿਚ ਬਾਏ ਕਰਨਾ ਚਾਹੁੰਦੇ, ਤੁਸੀਂ ਅਨਸਟਿਚ ਵੀ ਆਪਣੇ ਕੋਲੋਂ ਬਾਏ ਕਰ ਸਕਦੇ ਹੋ। ਜਿੱਦਾਂ ਤੁਸੀਂ ਚਾਹੋਗੇ, ਤੁਹਾਨੂੰ ਉੱਦਾਂ ਹੀ ਸੂਟ ਮਿਲ ਜਾਏਗਾ ਜੀ। ਦੇਖੀ ਚੱਲੋ ਜੀ, ਰੰਗ ਡਿਜ਼ਾਈਨ ਪਸੰਦ ਕਰੀ ਚੱਲੋ। ਨੈਕਸਟ ਆ ਆਲ ਓਵਰ 'ਚ ਆ ਗਏ ਜੀ। ਅਗਰ ਤੁਸੀਂ ਆਲ ਓਵਰ ਲੈਣਾ, ਆਲ ਓਵਰ ਵੀ ਲੈ ਸਕਦੇ ਆ। ਕੋਈ ਕੰਟਰਾਸਟ ਬਾਟਮ ਨਾਲ ਲੈਣਾ, ਉਹ ਵੀ ਲੈ ਸਕਦੇ ਹੋ ਜੀ। ਠੀਕ ਹੈ ਜੀ। ਬਾਟਮ ਤੇ ਵਰਕ ਵਾਲਾ ਲੈਣਾ ਆ, ਬਾਟਮ ਤੇ ਵਰਕ ਵਾਲਾ ਵੀ ਲੈ ਸਕਦੇ ਹੋ। ਹਰੇਕ ਤਰ੍ਹਾਂ ਦੀ ਆਪਣੇ ਕੋਲ ਵੈਰਾਈਟੀ ਅਵੇਲੇਬਲ ਆ। ਤੁਸੀਂ ਜਿੱਦਾਂ ਦਾ ਬਾਏ ਕਰਨਾ ਚਾਹੁੰਦੇ ਆ, ਤੁਸੀਂ ਕਰ ਸਕਦੇ ਹੋ ਜੀ। ਚੈੱਕ ਕਰੀ ਚਲੋ, ਬਹੁਤ ਸੋਹਣੇ ਸੋਹਣੇ ਰੰਗ ਆ ਗਏ ਜੀ, ਬਹੁਤ ਸੋਹਣੇ ਸੋਹਣੇ ਪ੍ਰਿੰਟ ਆ ਗਏ ਜੀ। ਦੇਖੀ ਚਲੋ। ਬਾਕੀ ਜੀ ਅੱਜ ਦੀ ਕਲੈਕਸ਼ਨ ਦੇ ਵਿੱਚ ਆਪਣੇ ਕੋਲ ਇਹ ਵਾਲੇ ਸੂਟ ਆ। ਉਮੀਦ ਆ ਤੁਹਾਨੂੰ ਪਸੰਦ ਆਏ ਹੋਣਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।